ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਤਿਆਭਗਵੰਤ ਸਿੰਘ ਮਾਨ ਜੀ ਦੀ ਹਦਾਇਤਾਂ ਦੇ ਮਦਬਕ ਪੰਜਾਬ ਪੈਨਸ਼ਨ ਸੇਵਾ ਮੇਲਾ ਜਿਹੜਾ ਉਲਾਇਆ ਜਾ ਰਿਹਾ ਤਿੰਨ ਦਿਨਾਂ ਮੇਲਾ ਜਿਹੜਾ ਅੱਜ 13 ਤੋਂ ਸ਼ੁਰੂ ਹੋ ਕੇ 15 ਤੱਕ ਚੱਲਣਾਗਾ ਜਿਹਦੇ ਅੰਦਰ ਸਾਰੇ ਪੰਜਾਬ ਦੇ ਰਿਟਾਇਰਡ 315000 ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸਬੰਧੀ ਉਹਨਾਂ ਦੀ ਪਰਿਵਾਰਕ ਪੈਨਸ਼ਨ ਦੇ ਸਬੰਧੀ ਫੈਮਿਲੀ ਪੈਨਸ਼ਨ ਦੇ ਸਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇਗੇ ਬਹੁਤ ਸਾਰੇ 80 ਸਾਲ ਦੇ ਨੇ ਬਹੁਤ ਸਾਰੇ 90 ਸਾਲ ਦੇ ਨੇ 70 ਸਾਲ ਦੇ ਨੇ ਔਰ ਕਈ ਵਾਰ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਲੱਗੀਆਂ ਕਿ ਉਹ ਆਪਣੀ ਪੈਨਸ਼ਨ ਲੈ ਕੇ ਜਾਣਾ ਪੈਂਦਾ ਔਰ ਬੈਂਕ ਦੇ ਅੰਦਰ ਜਾਣਾ ਪੈਂਦਾ ਹਰ ਇੱਕ ਸਾਲ ਉਹਨਾਂ ਨੂੰ ਆਪਣਾ ਲਾਈਫ ਸਰਟੀਫਿਕੇਟ ਦੇਣਾ ਪੈਂਦਾ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੁਣ ਉਹ ਘਰ ਬੈਠ ਕੇ ਇਸ ਐਪ ਦੇ ਰਾਹੀਂ ਕਰ ਸਕਦੇ ਨੇਗੇ ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਖਾਸ ਕਰਕੇ ਮਾਲੀ ਦੇ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਫਿਰ ਤੁਸੀਂ ਅੱਜ ਇਹ ਇੰਪੋਰਟੈਂਟ ਜਿਹੜਾ ਇਸ਼ੂ ਆ ਉਹਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ ਅੱਜ ਮਾਨਜੋਵ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਤਿਗੁਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤਾਂ ਦੇ ਮੱਦੇਨਜ਼ਰ ਪੰਜਾਬ ਚ ਪੈਨਸ਼ਨ ਸੇਵਾ ਮੇਲਾ ਜਿਹੜਾ ਉਲਾਡਾਰਾ ਸਾਡੇ ਸਾਰੇ ਐਮਐਲਏ ਸਹਿਬਾਨ ਔਰ ਸਾਡੇ ਸਾਰੇ ਡਿਪਟੀ ਕਮਿਸ਼ਨਰ ਸਹਿਬਾਨ ਸਾਡੇ ਸਾਰੇ ਟ੍ਰੈਜ਼ਰੀ ਦੇ ਅਫੀਸਰ ਜਾ ਕੇ ਤਿੰਨ ਦਿਨਾਂ ਮੇਲਾ ਜਿਹੜਾ ਅੱਜ 13 ਤੋਂ ਸ਼ੁਰੂ ਹੋ ਕੇ 15 ਤੱਕ ਚੱਲਣਾਗਾ ਜਿਹਦੇ ਅੰਦਰ ਸਾਰੇ ਪੰਜਾਬ ਦੇ ਰਿਟਾਇਰਡ 315000 ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸਬੰਧੀ ਉਹਨਾਂ ਦੇ ਪਰਿਵਾਰਕ ਪੈਨਸ਼ਨ ਦੇ ਸਬੰਧੀ ਫੈਮਿਲੀ ਪੈਨਸ਼ਨ ਦੇ ਸਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇਗੇ ਇਹ ਸੇਵਾ ਪੋਰਟਲ ਦੇ ਰਾਹੀਂ ਆਪਣੀ ਉਹ ਐਪਲੀਕੇਸ਼ਨ ਉਹਦੀਆਂ ਆਪਸ਼ਨ ਦਿੱਤੀਆਂ ਨੇ ਅਸੀਂ ਜੇਕਰ ਕੋਈ ਪ੍ਰੋਬਲਮ ਹੈ ਜਿਹੜੀ ਜਿਹੜੀ ਪ੍ਰੋਬਲਮ ਆਊਗੀ ਤਾਂ ਉੱਥੇ ਉਹ ਆਪਦੇ ਆਪ ਰਜਿਸਟਰਡ ਕਰਵਾ ਕੇ ਉਸ ਸੇਵਾ ਦਾ ਜਿਹੜਾ ਹੱਲਾ ਮੁਸਕਲ ਜਿਹੜਾ ਹੱਲ ਕਰਵਾ ਸਕਦਾਗਾ ਸੋ ਤਿੰਨ ਤਰ੍ਹਾਂ ਮੇਲੇ ਜਿਹੜੇ ਨੇਗੇ ਪੂਰੇ ਪੰਜਾਬ ਭਰ ਦੇ ਅੰਦਰ ਲੱਗੇ ਨਗੇ ਹਰ ਡਿਸਟ੍ਰਿਕਟ ਦੇ ਹੈੱਡਕੁਆਰਟਰ ਦੇ ਅੰਦਰ ਸਾਡੇ ਸਾਰੇ ਅਫਸਰ ਸਾਹਿਬਾਨ ਗਏ ਨੇ ਸੀਨੀਅਰ ਅਫਸਰ ਸਾਹਿਬਾਨ ਵੀ ਗਏ ਨੇ ਕਿ ਸਾਰੇ ਅਫਸਰ ਸਾਹਿਬਾਨ ਬੈਠ ਕੇ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਨੇ ਪੰਜਾਬ ਦੇ ਉਹਨਾਂ ਸਾਰਿਆਂ ਨੂੰ ਇਸ ਸੇਵਾ ਪੋਰਟਲ ਦੇ ਰਾਹੀਂ ਜੋੜਨਗੇ ਕਿਉਂਕਿ ਇਹਨਾਂ ਸਾਰੇ ਮੁਲਾਜ਼ਮਾਂ ਨੇ ਪੰਜਾਬ ਦੀ ਤਰੱਕੀ ਦੇ ਅੰਦਰ ਪੰਜਾਬ ਨੂੰ ਅੱਗੇ ਵਧਾਉਣ ਨੂੰ ਲੈ ਕੇ ਅਹਿਮ ਯੋਗਦਾਨ ਪਾਇਆ ਹੁਣ ਉਹ ਰਿਟਾਇਰ ਹੋ ਗਏ ਬਹੁਤ ਸਾਰੇ 80 ਸਾਲ ਦੇ ਨੇ ਔਰ ਸਾਰੇ 90 ਸਾਲ ਦੇ ਨੇ 70 ਸਾਲ ਦੇ ਨੇ ਔਰ ਕਈ ਵਾਰ ਬਹੁਤ ਸਾਰੀਆਂ ਨੂੰ ਪ੍ਰੋਬਲਮਾਂ ਆਉਂਦੀਆਂ ਨੇ ਜੀਆਂ ਕਿ ਉਹ ਆਪਣੀ ਪੈਨਸ਼ਨ ਲੈ ਕੇ ਜਾਣਾ ਪੈਂਦਾ ਔਰ ਬੈਂਕ ਦੇ ਅੰਦਰ ਜਾਣਾ ਪੈਂਦਾ ਹਰ ਇੱਕ ਸਾਲ ਉਹਨਾਂ ਨੂੰ ਆਪਣਾ ਲਾਈਫ ਸਰਟੀਫਿਕੇਟ ਦੇਣਾ ਪੈਂਦਾ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੁਣ ਉਹ ਘਰ ਬੈਠ ਕੇ ਇਸ ਐਪ ਦੇ ਰਾਹੀਂ ਕਰ ਸਕਦੇ ਨੇਗੇ ਸੋ ਅੱਜ ਇਹ ਮੇਲੇ ਦੀ ਸ਼ੁਰੂਆਤ ਜਿਹੜੀ ਆ ਅਸੀਂ ਮਹਾਰੀ ਤੋਂ ਕੀਤੀ ਆ ਅੱਜ ਤੋਂ ਸਾਰੇ ਪੰਜਾਬ ਭਰ ਦੇ ਅੰਦਰ ਇਹ ਮੇਲੇ ਸ਼ੁਰੂ ਹੋ ਚੁੱਕੇ ਨੇਗੇ ਔਰ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੇ ਜਿਹੜੇ ਪੈਨਸ਼ਨਦਾਰ ਨੇਗੇ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਣਗੇ ਏ ਨਹੀਂ ਕਿ ਜੇ ਕੋਈ ਰਹਿ ਜੂਗਾ ਦੀ ਪੈਨਸ਼ਨ ਬੰਦ ਹੋ ਜੂ ਇਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਸਾਡਾ ਜਿਹੜਾ ਡਿਸਟ੍ਰਿਕਟ ਟ੍ਰੈਜਰੀ ਆਫੀਸਰ ਨੇ ਕੀ ਉਹ ਸੰਪਰਕ ਰਹਿਣਗੇ ਔਰ ਇਸ ਤੋਂ ਬਿਨਾ ਜਿਹੜੇ ਐਨ ਆਰ ਆਈ ਨੇਗੇ ਜਿਹੜੇ ਐਨ ਆਰ ਆਈ ਨੇ ਕਿਉਂਕਿ ਕਾਫੀ ਸਾਰੇ ਵਿਅਕਤੀ ਜਿਹੜੇ ਨੇ ਕਿ ਰਿਟਾਇਰਮੈਂਟ ਹੋਣ ਤੋਂ ਬਾਅਦ ਉਹ ਦੂਸਰੇ ਦੇਸਾਂ ਜਾ ਕੇ ਰਹਿਣ ਲੱਗ ਜਉਦੇ ਨੇ ਪੈਨਸ਼ਨ ਮਿਲਦੀ ਰਹਿੰਦੀ ਆ ਉਹਨਾਂ ਨੂੰ ਇਸ ਤੋਂ ਅਸੀਂ ਲੱਗ ਰੱਖਿਆਗਾ ਉਹਨਾਂ ਨੂੰ ਐਨੂਅਲੀ ਜਿੱਦਾਂ ਉਹ ਪਹਿਲਾਂ ਫੰਕਸ਼ਨ ਕਰਦੇ ਸੀ ਉਦੋਂ ਹੀ ਪੈਨਸ਼ਨ ਮਿਲਦੀ ਰਹੂ ਨਹੀਂ ਤਾਂ ਉਹਨਾਂ ਨੂੰ ਆ ਕੇ ਕਰਵਾਉਣਾ ਕਈ ਵਾਰ ਮੁਸ਼ਕਲ ਹੁੰਦਾ ਹੈਗਾ ਸੋ ਉਹਨਾਂ ਨੂੰ ਅਸੀਂ ਐਗਜ਼ੈਪਟ ਕੀਤਾ ਹੈਗਾ ਉਹਨਾਂ ਲਈ ਇੱਕ ਡਿਫਰੈਂਟ ਜਿਹੜਾ ਪੋਰਟਲ ਜਾਂ ਸਿਸਟਮ ਜਿਹੜਾ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਉਹ ਫੋਰਨ 'ਚ ਬੈਠੇ ਹੀ ਕਰ ਸਕਦੇ ਕਰ ਸਕਣਗੇ ਪਰ ਲੇਕਿਨ ਜਿਹੜੇ ਪੰਜਾਬ 'ਚ ਨੇ ਇੰਡੀਆ 'ਚ ਨੇ ਉਹਨਾਂ ਲਈ ਅਸੀਂ ਆਪਸ਼ਨਾਂ ਦਿੱਤੀਆਂ ਨੇਗੀਆਂ ਔਰ ਇਸ ਸੇਵਾ ਪੋਰਟਲ 'ਚ ਜੁੜ ਕੇ ਉਹ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾ ਸਕਦੇ ਨੇ ਕਿ ਔਰ ਇਹਦੇ ਨਾਲ ਮੈਂ ਸਭ ਦਾ ਸਾਡੀ ਜਿਹੜਾ ਪੈਨਸ਼ਨਦਾਰ ਨੇਗੇ ਉਹਨਾਂ ਨੂੰ ਇੱਕ ਸ਼ਾਨਦਾਰ ਜੋ ਵਾਦਾ ਸਰਦਾਰ ਭਗਵੰਤ ਸਿੰਘ ਮਾਝੀ ਨੇ ਕੀਤਾ ਸੀ ਉਹ ਪੂਰਾ ਕੀਤਾਗਾ ਔਰ ਅੱਜ ਮੈਂ ਸਮਝਦਾ ਸਾਡੇ ਮਹਾਲੀ ਹਲਕੇ ਤੋਂ ਨੁਮਾਇੰਦਗੀ ਕਰਦੇ ਸਰਦਾਰ ਕੁਲਵੰਤ ਸਿੰਘ ਜੀ ਦੇ ਵੀ ਦੱਸਿਆ ਕਿ ਇੱਥੇ ਮੁਲਾਜ਼ਮ ਜਿਹੜੇ ਲੱਗੇ ਖਾਸ ਕਰ ਮਹਾਲੀ ਦੇ ਅੰਦਰ ਬਹੁਤ ਜ਼ਿਆਦਾ ਰਿਟਾਇਰਡ ਪੈਨਸ਼ਨਰ ਇੱਥੇ ਰਹਿ ਰਹੇ ਨੇ ਕਿ ਮਹਾਲੀ ਜਾਂ ਜੇ ਨਾ ਗੱਲ ਕਰਾਂ ਖਰੜ ਦੀ ਸਭ ਤੋਂ ਵੱਧ ਜੇ ਪੈਨਸ਼ਨਰ ਨੇਗੇ ਤਾਂ ਇਹ ਇੱਥੇ ਰਹਿ ਰਹੇ ਨੇ ਰਿਟਾਇਰਮੈਂਟ ਤੋਂ ਬਾਅਦ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ